ਸਤਿ ਸ੍ਰੀ ਅਕਾਲ ਬਾਈ ਜੀ। ਕਹਿੰਦੇ ਕਈ ਵਾਰੀ ਕੋਈ ਨਿੱਕਾ ਜਿਹਾ ਟੌਪਿਕ ਹੁੰਦਾ ਤੇ ਗੱਲ ਚੱਲ ਪੈਂਦੀ ਹੈ, ਸਾਲਾ ਬੁਖਾਰ ਜਿਹਾ ਵੀ ਚੜ ਗਿਆ। ਤੇ ਚਲੋ, ਕਿਸੇ ਸਾਡੇ ਭਰਾ ਨੇ ਪੋਸਟ ਪਾਈ ਹੋਈ ਸੀਗੀ ਆਪਦੇ ਬੇਟੇ ਲਈ ਵੀ ਬੇਟਾ ਮੇਰਾ, ਸਾਡਾ ਮਿੱਤਰ ਹੈ, ਵੀ ਨੈਸ਼ਨਲ ਖਿਡਾਰੀ ਬਣ ਗਿਆ। ਉਹਦੀ ਟਰੋਫੀ ਦੇ ਉੱਤੇ ਲਿਖਿਆ ਹੋਇਆ ਵੀ ਉਹਦਾ ਸਕੂਲ ਬਾਰੇ ਲਿਖਿਆ ਵੀ ਨੈਸ਼ਨਲ ਸਕੂਲ, ਤੇ ਥੱਲੇ ਲਿਖਿਆ ਹੋਇਆ ਲੁਧਿਆਣਾ ਟਰੋਫੀ ਦੇ ਉੱਤੇ, ਹਨਾ, ਤੇ ਮੈਡਲ ਵੀ ਮਿਲਿਆ ਹੋਇਆ ਉਹਨੂੰ। ਮੈਂ ਤੇ ਸਾਹਿਬ ਗੱਲਾਂ ਕਰਨ ਲੱਗ ਗਏ ਵੀ ਯਾਰ ਸਾਹਿਬ ਨੈਸ਼ਨਲ ਖੇਡ ਕੇ ਆਇਆ ਕਿ ਸਟੇਟ ਖੇਡਿਆ? ਇਹ ਕਹਿੰਦਾ ਵੀ ਪਾਪਾ ਵੀ ਕੀ ਹੋ ਹੋ ਸਕਦਾ ਵੀ, ਮੈਂ ਕਿਹਾ ਵੀ ਜਿਹੜੀਆਂ ਨੈਸ਼ਨਲ ਗੇਮਾਂ ਨੇ ਉਹ ਲੁਧਿਆਣੇ ਹੋ ਸਕਦੀਆਂ ਨੇ? ਇਹ ਕਹਿੰਦਾ ਵੀ ਹਾਂ ਹੋ ਸਕਦੀਆਂ ਨੇ। ਮੈਂ ਕਿਹਾ ਚੱਲ ਯਾਰ ਮੈਨੂੰ ਵੀ ਨਹੀਂ ਇਹਦੇ ਬਾਰੇ ਪਤਾ ਵੀ ਕੀ ਪਤਾ ਨਾ, ਜੇ ਹੁਣ ਆਪਾਂ ਹੋਰ ਸਟੇਟ 'ਚ ਜਾਂਦੇ ਆ, ਹੈਦਰਾਬਾਦ ਜਾਂਦੇ ਆ ਜਾਂ ਦਿੱਲੀ ਜਾਈਏ, ਉਹ ਵੀ ਤਾਂ ਇੱਕ ਤਰ੍ਹਾਂ ਦੀ ਸਟੇਟ ਆ, ਉੱਥੇ ਸਾਰੀ ਸਟੇਟਾਂ ਦੇ ਜਵਾਕ ਜਾਂਦੇ ਨੇ। ਪਰ ਕਨਫਿਊਜ਼ਨ ਹੋਈ ਹੋਈ ਆ। ਤੂੰ ਕੀ ਕਹਿੰਦੀ ਸੀਗੀ?
ਆਹੋ ਵੀ ਨੈ ਪੰਜਾਬ ਹੈ ਟੀਮ ਤਾਂ ਉਹ ਪੰਜਾਬ ਵੱਲੋਂ ਖੇਡਿਆ ਹੁਣ ਨੈਸ਼ਨਲ।
ਨਹੀਂ, ਜੇ ਆਪਾਂ ਕਹਿੰਦੇ ਆ ਵੀ ਨੈਸ਼ਨਲ ਖਿਡਾਰੀ ਬਣ ਗਿਆ, ਮੰਨ ਲਾ ਸਪੋਜ਼ ਕਰ ਲਾ, ਨੈਸ਼ਨਲ ਖਿਡਾਰੀ ਨੈਸ਼ਨਲ ਖੇਡ ਕੇ ਖਿਡਾਰੀ ਬਣੂਗਾ ਕਿ ਸਭ ਬਿਨਾਂ ਖੇਡੇ, ਮਤਲਬ ਇਹ ਕੀ ਚੱਕਰ ਹੁੰਦਾ ਇਹਦਾ?
ਹੂੰ ਹੂੰ
ਇਹ ਜਾਂ ਤਾਂ ਮੈਨੂੰ ਲੱਗਦਾ ਜਿਵੇਂ ਉੱਥੇ ਲਿਖਿਆ ਹੋਇਆ ਪੰਜਾਬ ਲੁਧਿਆਣਾ, ਬਰੈਕਟ 'ਚ ਪਾਇਆ ਲੁਧਿਆਣਾ, ਜਾਂ ਤਾਂ
ਹਾਂ ਹਾਂ, ਨੈਸ਼ਨਲ ਸਕੂਲ, ਨੈਸ਼ਨਲ ਸਕੂਲ ਆ ਨਾ,
ਉਹ ਨੈਸ਼ਨਲ ਗੇਮਸ।
ਸਕੂਲ ਲਿਖਿਆ ਨੈਸ਼ਨਲ ਦੇ ਪਿੱਛੇ, ਨੈਸ਼ਨਲ ਸਕੂਲ ਆ, ਸਕੂਲ ਗੇਮਸ, ਸਕੂਲ ਗੇਮ ਥੱਲੇ ਲੁਧਿਆਣਾ ਪੰਜਾਬ।
ਨੈਸ਼ਨਲ ਗੇਮ, ਹਾਂ, ਸਕੂਲ ਗੇਮਸ ਮਤਲਬ ਸਕੂਲਾਂ ਦੀ, ਮਤਲਬ ਸਕੂਲਾਂ ਦੀਆਂ ਗੇਮਾਂ।
ਹਾਂ, ਸਕੂਲ ਸਕੂਲਾਂ ਦੀਆਂ ਗੇਮਾਂ ਹੋ ਗਈਆਂ ਫਿਰ ਉਹ ਚ, ਪਰ ਉਹ ਲੁਧਿਆਣੇ ਖੇਡਿਆ ਥੋੜੀ ਆ,
ਹਾਂ।
ਲੁਧਿਆਣਾ।
ਜਾਂ ਪਤਾ ਕੀ ਉਹ ਜਿੱਥੇ ਦਾ ਹੈਗਾ ਉਹ ਉਹ ਮੇਰੇ ਖਿਆਲ ਨਾਲ ਉਹ ਸਕੂਲ ਵੱਲੋਂ ਸਨਮਾਨ ਕੀਤਾ ਹੋਊ
ਉੱਥੇ ਪੜਦਾ ਨਾ ਹੋਵੇ। ਹਾਂ,
ਓਏ ਨਹੀਂ,
ਉਹਨੂੰ, ਜਿਹੜੀ ਟਰੋਫੀ ਆ।
ਹੂੰ,
ਪੰਜਾਬ ਬ੍ਰੈਕਟ ਚ ਆ ਕਿ ਲੁਧਿਆਣਾ ਬ੍ਰੈਕਟ ਚ ਆ?
ਲੁਧਿਆਣਾ ਲੁਧਿਆਣਾ ਪੰਜਾਬ ਬ੍ਰੈਕਟ ਜਾ, ਲੁਧਿਆਣਾ ਨਹੀਂ ਹੈਗਾ।
ਨਹੀਂ ਨਹੀਂ, ਪੰਜਾਬ ਬਰੈਕਟ 'ਚ ਆ।
ਪੰਜਾਬ ਤਾਂ ਉਹਦੀ ਉਹਦੇ ਤੇ ਸ਼ਰਟ ਤੇ ਲਿਖਿਆ ਹੋਇਆ।
ਚੱਲ ਆਪਾਂ ਸ਼ੀਲਡ ਦੀ ਫੋਟੋ ਪਾ ਦਾਂਗੇ ਨਾਲ ਆਪਾਂ।
ਅਸਲ 'ਚ ਉਹ ਪੰਜਾਬ ਟੀਮ ਵੱਲੋਂ ਖੇਡਿਆ।
ਹਾਂ, ਖੇਡਿਆ ਨੈਸ਼ਨਲ ਆ।
ਠੀਕ ਆ, ਜਿਵੇਂ ਹਰਿਆਣੇ ਦੀ ਆਉਂਦੀ।
ਜਿਵੇਂ ਮੰਨ ਲਾ ਹੁਣ ਸਾਹਿਬ ਇੱਥੇ ਜਿੱਤ ਗਿਆ ਸੀ ਡਿਸਟ੍ਰਿਕਟ 'ਚ, ਡਿਸਟ੍ਰਿਕਟ ਤੋਂ ਬਾਅਦ ਇਹਨੇ ਜਾਣਾ ਸੀ ਸਟੇਟ ਖੇਡਣ।
ਹੂੰ
ਜਦੋਂ ਮੰਨ ਲਾ ਇਹ ਸਟੇਟ ਖੇਡਣ ਚਲੇ ਗਿਆ, ਫਿਰ ਮੰਨ ਲਾ ਚਾਹੇ ਜਿੱਤਿਆ ਭਾਵੇਂ ਹਾਰਿਆ, ਸਟੇਟ ਦਾ ਖਿਡਾਰੀ ਹੋ ਗਿਆ ਜੇ ਸਟੇਟ ਖੇਡਣ ਗਿਆ।
ਹੂੰ ਹੂੰ
ਜੇ ਇਹ ਨੈਸ਼ਨਲ ਖੇਡਣ ਜਾਊਗਾ ਤਾਂ ਉਹ ਇੰਡੀਆ ਲੈਵਲ ਤੇ ਹੋਊਗਾ, ਵੀ ਜੇ ਇੰਡੀਆ ਲੈਵਲ ਤੇ ਖੇਡਣ ਜਾਊ ਤਾਂ ਹੀ ਨੈਸ਼ਨਲ ਹੋਊਗਾ।
ਹੂੰ। ਨੈਸ਼ਨਲ ਜਾਣਾ ਤਾਂ ਪੰਜਾਬ ਦੀ ਟੀਮ ਚੋਂ ਆ ਨਾ। ਟੀਮ ਵੀ ਹੋ ਸਕਦੀ ਆ ਪੰਜਾਬ ਦੀ ਟੀਮ ਚੋਂ ਜਿੱਤਿਆ ਹੋਵੇ, ਪੰਜਾਬ ਦੀ ਟੀਮ ਜਿੱਤੀ ਹੋਵੇ।
ਨੈਸ਼ਨਲ ਪੰਜਾਬ ਦੇ ਉਹ ਤੋਂ ਹੋਊਗਾ, ਇੰਟਰਨੈਸ਼ਨਲ ਪੂਰੇ ਇੰਡੀਆ ਦੇ ਬੇਸ 'ਤੇ ਹੋਊਗਾ।
ਇਹ ਪੰਜਾਬ
ਇੰਟਰ ਇੰਟਰਨੈਸ਼ਨਲ 'ਚ ਕਿਉਂਕਿ ਅਲੱਗ-ਅਲੱਗ।
ਬਾਹਰਲੀਆਂ ਕੰਟਰੀਆਂ ਦੀ ਇੰਟਰਨੈਸ਼ਨਲ ਤਾਂ ਜਿਵੇਂ ਚਾਈਨਾ ਚੂਨਾ ਹੋਰ।
ਹਾਂ, ਇੰਟਰਨੈਸ਼ਨਲ 'ਚ ਜਿਵੇਂ ਆਉਂਦੀਆਂ ਨੇ ਨੇਪਾਲ, ਚਾਈਨਾ, ਸਾਰੀਆਂ ਆ ਜਾਂਦੀਆਂ
ਹਾਂ,
ਸਾਹਿਬ, ਉਹ ਪੰਜਾਬ ਦੀ ਟੀਮ ਚੋਂ ਜਿੱਤਿਆ, ਪੰਜਾਬ ਨੈਸ਼ਨਲ ਗੇਮਾਂ 'ਚ ਗਏ ਹੋਣੇ ਉਹ ਕਿ
ਨੇ ਉਹ 'ਚ।
ਇਹ ਹਾਂ ਹਾਂ ਇਹ ਹੋਣਾ ਵੀ ਜਿਹੜਾ ਇਹ ਸਕੂਲ ਵੱਲੋਂ ਸਕੂਲ ਦੀਆਂ ਗੇਮਾਂ ਸੀ, ਪੰਜਾਬ ਵੱਲੋਂ ਰੀਪ੍ਰੈਜ਼ੈਂਟ ਕਰਿਆ ਹੈ।
ਗਏ। ਹੁਣ ਗੁਰਕੀਰਤ ਆ, ਮੰਨ ਲਓ ਗੁਰਕੀਰਤ ਆ, ਹੁਣ ਇਹ ਫਤਿਹਗੜ੍ਹ ਸਾਹਿਬ ਚੋਂ ਚੱਲਿਆ ਹਨਾ।
ਹਾਂ ਹਾਂ ਹਾਂ,
ਫਤਿਹਗੜ੍ਹ ਸਾਹਿਬ ਚੋਂ ਮਤਲਬ ਜਿਵੇਂ ਵੀ ਲਾ ਲਓ, ਜੇ ਹੁਣ ਸਟੇਟ ਲੈਵਲ ਤੇ ਖੇਡੂਗਾ, ਪਿੱਛੇ ਜ਼ਿਲ੍ਹਾ ਤਾਂ ਫਤਿਹਗੜ੍ਹ ਸਾਹਿਬ ਹੀ ਆਊਗਾ ਨਾ।
ਹੂੰ, ਆਓ ਜ਼ਿਲ੍ਹਾ ਫਤਿਹਗੜ੍ਹ ਸਾਹਿਬ ਉਹ
ਹਾਂ, ਜੇ ਹੁਣ ਇਹ ਮੰਨ ਲਓ ਪੰਜਾਬ ਤੋਂ ਅੱਗੇ ਨੈਸ਼ਨਲ ਗੇਮ 'ਚ ਜਾਵੇ, ਫਿਰ ਆਊਗਾ ਤਾਂ ਪੰਜਾਬ ਦਾ ਹੀ ਆ ਨਾ, ਵੀ ਬੱਚਾ ਤਾਂ ਪੰਜਾਬ ਦਾ ਹੀ ਆ ਨਾ।
ਨਹੀਂ, ਜਿਹੜੀ ਸ਼ੀਲਡ ਮਿਲੀ ਆ ਉਹ ਸਕੂਲ ਵੱਲੋਂ ਮਿਲੀ ਆ,
ਪੱਕਾ ਨਹੀਂ ਪਤਾ, ਪਰ ਜਿੱਥੋਂ ਤੱਕ ਲੱਗਦਾ ਜਿਵੇਂ ਸਕੂਲ ਦਾ ਪੂਰਾ ਲਿਖਿਆ ਹੋਇਆ।
ਸਕੂਲ ਦੀਆਂ ਗੇਮਾਂ ਸੀ ਨਾ, ਲੁਧਿਆਣਾ ਲਿਖਿਆ ਹੋਇਆ।
ਹੂੰ।
ਲੁਧਿਆਣਾ ਕਿਉਂ ਲਿਖਿਆ ਹੋਇਆ ਫਿਰ?
ਇੱਕ ਵਾਰ ਸ਼ੀਲਡ ਤੇ ਤਾਂ ਪੜ੍ਹ ਲਓ ਚੰਗੀ ਤਰ੍ਹਾਂ ਕੀ ਲਿਖਿਆ ਹੋਇਆ।
ਦੁਬਾਰਾ ਉਹ ਮੈਂ ਤੈਨੂੰ ਸ਼ੀਲਡ ਦੀ, ਆਪਾਂ ਸ਼ੀਲਡ ਦੀ ਫੋਟੋ ਹੀ ਨਾਲ ਪਾਣਾ, ਤੈਨੂੰ ਦੁਬਾਰਾ ਇੱਕ ਵਾਰੀ ਸ਼ੀਲਡ ਵੀ ਪੜ੍ਹਾ ਦਿੰਦਾ, ਫਿਰ ਆਪਾਂ ਵੀਡੀਓ ਐਡ। ਜਾਣੀ ਇਹ ਹੋਊਗਾ ਵੀ ਗੇਮਾਂ ਲੁਧਿਆਣੇ ਹੋਈਆਂ ਹੋਣਗੀਆਂ, ਹੋਈਆਂ ਹੋਣਗੀਆਂ ਨੈਸ਼ਨਲ ਪੱਧਰ ਤੇ।
ਹਾਂ, ਨੈਸ਼ਨਲ ਪੱਧਰ ਤੇ।
ਜਿਹੜੇ ਹੋਰ ਸਟੇਟਾਂ ਦੇ ਜਵਾਕ ਉਹ ਇੱਥੇ ਲੁ- ਜਿਵੇਂ ਆਪਣੇ ਜਵਾਕ ਜਾਂਦੇ ਨੇ ਕਿਤੇ ਹੋਰ, ਹੈਦਰਾਬਾਦ ਜਾਂਦੇ ਨੇ, ਕਿਤੇ ਮਹਾਰਾਸ਼ਟਰ ਜਾਂਦੇ ਨੇ, ਤਾਂ ਮੰਨ ਲਾ ਉਹ ਲੁਧਿਆਣੇ ਗੇਮਾਂ ਹੋਈਆਂ।
ਉਹ ਵੀ ਲੁਧਿਆਣੇ। ਹਾਂ, ਲੁਧਿਆਣੇ ਗੇਮਾਂ ਹੋਈਆਂ।
ਜਵਾਕ ਤਾਂ ਫਤਿਹਗੜ੍ਹ ਸਾਹਿਬ ਦਾ,
ਫਤਿਹਗੜ੍ਹ ਸਾਹਿਬ ਦਾ ਬੱਚਾ।
ਉਹ ਜਿਹੜਾ ਲੁਧਿਆਣਾ ਲਿਖਿਆ ਇਹਦਾ ਮਤਲਬ ਗੇਮਾਂ ਲੁਧਿਆਣੇ ਹੋਈਆਂ ਨੇ,
ਲੁਧਿਆਣਾ ਬ੍ਰੈਕਟ 'ਚ ਪੰਜਾਬ, ਲੁਧਿਆਣਾ ਪੰਜਾਬ 'ਚ ਲੁਧਿਆਣੇ ਗੇਮਾਂ ਹੋ ਰਹੀਆਂ ਨੇ।
ਗੇਮਾਂ ਹੋ ਰਹੀਆਂ ਨੇ, ਜਾਣੀ ਪੰਜਾਬ ਨੂੰ ਰੀਪ੍ਰੈਜ਼ੈਂਟ ਕਰ ਰਿਹਾ।
ਜਿਵੇਂ ਹੁਣ ਮੰਨ ਲਓ, ਮੇਰੀ ਗੱਲ ਸੁਣੋ, ਹੁਣ ਕ੍ਰਿਕਟ ਦਾ ਮੈਚ ਹੁੰਦੇ ਨੇ, ਉਹ ਮੈਚ ਕਿੱਥੋਂ ਕਿੱਥੋਂ ਟੀਮਾਂ ਆਈਆਂ ਹੁੰਦੀਆਂ ਨੇ, ਅਫਰੀਕਾ ਕਿੱਥੇ ਦੀਆਂ, ਫਿਰ ਉਹ ਮੋਹਾਲੀ ਵੀ ਤਾਂ ਹੁੰਦੇ ਨੇ, ਉਹ ਕਿਹੜਾ ਨੈ- ਉਹ ਆਪਾਂ ਕਹਿ ਦਾਂਗੇ ਵੀ ਇੱਥੇ
ਹੂੰ ਹਾਂ, ਆਪਣੇ ਮੋਹਾਲੀ ਵੀ ਤਾਂ ਹੁੰਦਾ ਹੀ ਆ। ਹਾਂ
ਜਦ ਆਪਾਂ ਦੇਖਣ ਗਏ ਸੀ, ਪੰਜਾਬ ਵਰਸਿਸ ਹੈਦਰਾਬਾਦ ਸੀ।
ਸਟੇਟ 'ਚ ਹੋਇਆ।
ਹਾਂ ਹਾਂ ਹਾਂ, ਇਹੀ ਗੱਲ ਹੋਣੀ ਆਪਾਂ ਸੋਸ਼ਲ ਕਈ ਵਾਰੀ ਦਿਮਾਗ ਦੇ ਕਿੱਧਰ ਨੂੰ ਚਲੇ ਜਾਂਦਾ ਹੈ ਨਾ ਬੰਦੇ ਦਾ। ਉਹ ਅੱਜ ਬੁਖਾਰ ਚੜਿਆ ਹੋਇਆ ਅਸਲ ਮੈਨੂੰ, ਆਦੇ ਮੇਰਾ ਮੂੰਹ ਦੇਖ ਕਿੰਨਾ ਲਾਲ ਹੋਇਆ ਹੋਇਆ, ਬੁਖਾਰ ਚੜਿਆ ਹੋਇਆ, ਬੁਖਾਰ ਨੇ ਮੇਰਾ ਦਿਮਾਗ ਬੰਦ ਕਰਤਾ।
ਅੱਛਾ।
ਇੱਧਰ ਦੇਖ ਕਿੰਨਾ ਮੂੰਹ ਲਾਲ ਹੋਇਆ ਹੋਇਆ, ਬੁਖਾਰ ਫੁੱਲ ਐਨ ਚੜ ਰਿਹਾ ਇਸ ਟਾਈਮ। ਮੇਰੇ ਹਿਸਾਬ ਨਾਲ ਇੱਕ ਸੌ ਦੋ ਤਿੰਨ ਬੁਖਾਰ ਹੋ ਜੂ ਸਵੇਰ ਤੱਕ। ਡਾਕਟਰ ਨੇ ਟੀਕਾ ਨਹੀਂ ਲਾਇਆ, ਮੈਂ ਕਿਹਾ ਟੀਕਾ ਨਾ ਦਵਾਈ ਲੈ ਜਾ।
ਦਵਾਈ ਤਾਂ ਹੁਣ ਚਾਰ ਘੰਟੇ ਬਾਅਦ ਖਾਣੀ।
ਦਵਾਈ ਮੈਂ ਹੁਣ ਖਾਨਾ, ਕੀ ਪਤਾ ਫਰਕ ਪੈ ਜਾਵੇ ਕੋਈ। ਦੁੱਧ ਦੇ ਦੀ ਸੌਣ ਲੱਗੇ ਨੂੰ ਗਰਮ ਜਿਹਾ ਕਰਕੇ।